ਦੀਵਾਨ ਲਖਪਤ ਰਾਏ, ਦੀਵਾਨ ਮੋਹਕਮ ਚੰਦ, ਦੀਵਾਨ ਗੰਗਾ ਰਾਮ, ਦੀਵਾਨ ਭਵਾਨੀ ਦਾਸ, ਦੀਵਾਨ ਦੀਨਾਨਾਥ, ਇਹ ਪੰਜ ਦੀਵਾਨ ਹੈ ਜੀ। Maharaja Ranjit Singh ਦੇ ਰਾਜ ਦੇ ਵਿੱਚ ਸਮੇਂ-ਸਮੇਂ ਸਿਰ ਇਹ ਵਿੱਤ ਮੰਤਰੀ ਰਹੇ ਜੀ। ਦੇਖੋ, ਸਿਰਫ ਹਿੰਦੂ ਦੀਵਾਨਾਂ ਦੀ ਗੱਲ ਨਹੀਂ ਕਰਦੇ, Maharaja Ranjit Singh ਦੇ ਰਾਜ ਦੇ ਵਿੱਚ ਬਾਨਵੇਂ ਮੁਸਲਿਮ ਵਿਅਕਤੀ ਸੀਗੇ, ਬਾਨਵੇਂ ਮੁਸਲਿਮ ਸ਼ਖਸੀਅਤਾਂ ਸੀਗੀਆਂ ਜਿਹੜੀਆਂ ਕਿ ਉੱਚ ਅਹੁਦਿਆਂ ਤੇ ਬਿਰਾਜਮਾਨ ਸੀ। ਅਜਿਹਾ ਸੀ khalsa Raj। ਦੇਖੋ, khalsa Raj ਵਰਗਾ ਰਾਜ ਭਾਰਤੀ ਇਤਿਹਾਸ ਦੇ ਵਿੱਚ ਤਾਂ ਕਿਤੇ ਵੇਖਣ ਨੂੰ ਮਿਲਦਾ ਹੀ ਨਹੀਂ ਜੀ। ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਔਰ ਇਸ ਰਾਜ ਦੇ ਵਿੱਚ ਸਭ ਧਰਮਾਂ ਦੇ ਲੋਕ, ਸਭ ਫਿਰਕੇ ਤੇ ਲੋਕ ਖੁਸ਼ ਰਹਿੰਦੇ ਸੀਗੇ। ਬਹੁਤ ਵੱਡੀ ਗੱਲ ਸੀ। Maharaja Ranjit Singh ਦੁਆਰਾ ਸਥਾਪਿਤ khalsa Raj ਦੀ ਗੱਲ ਕਰ ਰਹੇ ਹਾਂ ਜੀ। ਦੇਖੋ, ਜਨਰਲ ਵੈਂਤੁਰਾ ਫਰਾਂਸੀਸੀ ਸੀਗੇ, ਈਸਾਈ ਸੀਗੇ, ਉਹਨਾਂ ਨੂੰ ਵੀ ਸੈਨਾ ਦੀ ਟ੍ਰੇਨਿੰਗ ਦੇ ਲਈ ਉੱਚ ਅਹੁਦੇ ਤੇ ਰੱਖਿਆ ਸੀ। ਜਿੱਥੇ ਅਕਾਲੀ ਫੂਲਾ ਸਿੰਘ ਦੀ ਗੱਲ ਆਉਂਦੀ ਹੈ, ਜਿੱਥੇ ਗੱਲ ਆਉਂਦੀ ਹੈ ਹਰੀ ਸਿੰਘ ਨਲੂਏ ਵਰਗੇ ਸਰਦਾਰਾਂ ਦੀ, ਉੱਥੇ ਜਨਰਲ ਵੈਂਤੁਰਾ ਨੂੰ ਵੀ ਵਿਸ਼ੇਸ਼ ਸਥਾਨ ਦਿੱਤਾ ਸੀਗਾ ਜੀ। ਕਹਿਣਾ ਇਹ ਚਾਹੁੰਦੇ ਆ ਕਿ ਹਰ ਧਰਮ, ਹਰੇਕ ਫਿਰਕੇ ਨੂੰ ਵਿਸ਼ੇਸ਼ ਸਥਾਨ ਦਿੱਤਾ ਗਿਆ ਸੀ ਇਸ khalsa Raj ਦੇ ਵਿੱਚ ਜੀ। ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ ਚਾਲੀ ਸਾਲ ਤੱਕ ਇਹ khalsa Raj ਚੱਲਦਾ ਰਿਹਾ ਜੀ। Maharaja Ranjit Singh ਨੇ ਚਾਲੀ ਸਾਲ ਤੱਕ ਜਿਹੜਾ ਹੈ ਰਾਜ ਕੀਤਾ ਔਰ Maharaja Ranjit Singh ਤੋਂ ਬਾਅਦ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਅੰਗਰੇਜ਼ਾਂ ਨੇ ਕੋਝੀਆਂ ਚਾਲਾਂ ਚੱਲ ਕੇ ਹਮੇਸ਼ਾ ਦੇ ਲਈ ਇਸ ਰਾਜ ਨੂੰ ਬ੍ਰਿਟਿਸ਼ ਰਾਜ ਦੇ ਵਿੱਚ ਸ਼ਾਮਿਲ ਕਰ ਲਿਆ ਜੀ। ਦੇਖੋ, ਗੱਲ ਇਹ ਹੈ ਕਿ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਅੰਗਰੇਜ਼ Maharaja Ranjit Singh ਦੇ ਰਾਜ ਵੱਲ ਅੱਖ ਚੱਕ ਕੇ ਵੀ ਨਹੀਂ ਦੇਖ ਸਕੇ ਜੀ। ਮੰਨਣਯੋਗ ਹੈ ਕਿ ਭਾਰਤੀ ਇਤਿਹਾਸ ਦੇ ਵਿੱਚ ਇਹ ਚਮਕਦਾ ਦਮਕਦਾ ਇਤਿਹਾਸ ਹਮੇਸ਼ਾ ਦੇ ਲਈ ਯਾਦ ਰੱਖਿਆ ਜਾਵੇਗਾ ਜੀ। Maharaja Ranjit Singh ਦੀ ਕਿਆ ਕਹਿਣੇ ਜੀ। ਅਠਾਰਾਂ ਸੌ ਛੇ ਦੇ ਵਿੱਚ, ਅਠਾਰਾਂ ਸੌ ਨੌ ਦੇ ਵਿੱਚ ਅਤੇ ਅਠਾਰਾਂ ਸੌ ਇਕੱਤੀ ਦੇ ਵਿੱਚ Maharaja Ranjit Singh ਅਤੇ ਅੰਗਰੇਜ਼ਾਂ ਦੇ ਵਿਚਕਾਰ ਤਿੰਨ ਸੰਧੀਆਂ ਹੋਈਆਂ। ਸਤਲੁਜ ਦਰਿਆ ਨੂੰ ਕੁਦਰਤੀ ਸੀਮਾ ਕਰਾਰ ਦਿੱਤਾ ਗਿਆ। ਦੇਖੋ, Maharaja Ranjit Singh ਦੇ ਜਿਉਂਦੇ ਜੀ ਅੰਗਰੇਜ਼ਾਂ ਨੂੰ ਮਜਬੂਰ ਹੋ ਕੇ ਸੰਧੀਆਂ ਕਰਨੀਆਂ ਪਈਆਂ ਜੀ। ਇੰਨਾ ਸ਼ਕਤੀਸ਼ਾਲੀ ਜੌ ਜਲਾਲ ਵਾਲਾ khalsa Raj Maharaja Ranjit Singh ਨੇ ਸਥਾਪਿਤ ਕੀਤਾ ਜੀ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਜਦੋਂ ਦੇਖੋ ਪਹਿਲੇ ਪਹਿਲਾ ਅੰਗਰੇਜ਼ ਸਿੱਖ ਯੁੱਧ ਤੇ ਦੂਜਾ ਅੰਗਰੇਜ਼ ਸਿੱਖ ਯੁੱਧ ਹੋਇਆ, ਦੋਨਾਂ ਯੁੱਧਾਂ ਦੇ ਵਿੱਚ ਲਾਲ ਸਿੰਘ ਅਤੇ ਤੇਜ ਸਿੰਘ ਵਰਗੇ ਡੋਗਰੇ ਸਰਦਾਰਾਂ ਨੇ ਜਿਹੜਾ ਹੈ ਗੱਦਾਰੀ ਕੀਤੀ ਜੀ, ਜਿਸ ਕਰਕੇ ਸਿੱਖ ਸੈਨਾਵਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਦੇਖੋ, ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਫਸਟ ਐਂਗਲੋ ਸਿੱਖ ਵਾਰ, ਔਰ ਅਠਾਰਾਂ ਸੌ ਅਠਤਾਲੀ ਉਣੰਜਾ ਦੇ ਵਿੱਚ Second Anglo Sikh War। First Anglo Sikh War ਦੀਆਂ ਮਸ਼ਹੂਰ ਲੜਾਈਆਂ, ਜਿਹੜੀਆਂ ਪ੍ਰੋਮੀਨੈਂਟ ਲੜਾਈਆਂ, ਉਹ ਹੈ ਸਭਰਾਉਂ ਦੀ ਲੜਾਈ, ਫਿਰੋਜ਼ ਸ਼ਾਹ ਦੀ ਲੜਾਈ, ਮੁੱਦਕੀ ਦੀ ਲੜਾਈ, ਅਲੀਵਾਲ ਦੀ ਲੜਾਈ ਅਤੇ ਬੱਦੋਵਾਲ ਦੀ ਲੜਾਈ। ਔਰ ਸੈਕਿੰਡ ਐਂਗਲੋ ਸਿੱਖ ਵਾਰ ਜਿਸ ਦੀਆਂ ਲੜਾਈਆਂ ਨੇ ਔਰ ਰਾਮਨਗਰ ਦੀ ਲੜਾਈ, ਚਿਲੀਆਂਵਾਲਾ ਦੀ ਲੜਾਈ, ਗੁਜਰਾਤ ਦੀ ਲੜਾਈ। ਔਰ ਇਹਨਾਂ ਲੜਾਈਆਂ ਤੋਂ ਬਾਅਦ ਦੇਖੋ, ਜਿਹੜੇ ਲਾਲ ਸਿੰਘ ਅਤੇ ਤੇਜ ਸਿੰਘ ਹੈ, ਇਹਨਾਂ ਲੜਾਈਆਂ ਦੇ ਵਿੱਚ ਉਹਨਾਂ ਨੇ ਅੰਗਰੇਜ਼ਾਂ ਦਾ ਚੋਰੀ ਛਿਪੇ ਸਾਥ ਦਿੱਤਾ, ਜਿਸ ਜਿਸ ਕਰਕੇ ਸਿੱਖ ਸੈਨਾਵਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਨਹੀਂ ਤਾਂ ਕੀ ਅੰਗਰੇਜ਼ਾਂ ਦੀ ਮਜਾਲ ਸੀਗੀ ਕਿ ਸਿੱਖ ਰਾਜ ਨੂੰ ਖਤਮ ਕਰ ਸਕਦੇ। ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਅੰਤਿਮ ਰਾਜਾ ਨਾਬਾਲਿਗ ਸੀ। ਕੌਂਸਲ ਆਫ ਰਜੈਂਸੀ ਦੀ ਸਥਾਪਨਾ ਕਰਕੇ ਉਹਨਾਂ ਨੇ ਕਿਸ ਤਰੀਕੇ ਨਾਲ ਰਾਜ ਦਾ ਖਜ਼ਾਨਾ ਖਾਲੀ ਕੀਤਾ, ਇਹ ਸਭ ਜਾਣਦੇ ਨੇ। ਅਖੀਰ ਦੇ ਵਿੱਚ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਸਿੱਖ ਰਾਜ ਨੂੰ ਹਮੇਸ਼ਾ ਦੇ ਲਈ ਬ੍ਰਿਟਿਸ਼ ਰਾਜ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। ਬਾਈ ਅਕਤੂਬਰ ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਪੈਰਿਸ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦਾ ਦੇਹਾਂਤ ਹੁੰਦਾ ਤੇ ਇਸ ਤਰੀਕੇ ਦੇ ਨਾਲ ਇੱਕ ਵਿਸ਼ਾਲ ਸ਼ਕਤੀਸ਼ਾਲੀ ਰਾਜ ਜਿਹੜਾ ਹੈ ਉਹ ਭਾਰਤੀ ਇਤਿਹਾਸ ਦੇ ਵਿੱਚ ਮਿਟ ਜਾਂਦਾ ਤੇ Maharaja Ranjit Singh ਦਾ ਰਾਜ ਬੇਸ਼ੱਕ ਨਹੀਂ ਰਿਹਾ, ਪਰ ਉਸ ਰਾਜ ਨੂੰ ਬੜੇ ਸਤਿਕਾਰ, ਬੜੇ ਸਨਮਾਨ ਦੇ ਨਾਲ ਹਮੇਸ਼ਾ ਯਾਦ ਰੱਖਿਆ ਜਾਏਗਾ।